ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਤੁਮਰੇ ਗੁਣ ਕਿਆ ਕਹਾ ਮੇਰੇ ਸਤਿਗੁਰਾ, ਜਬ ਗੁਰ ਬੋਲਹਿ ਤਬ ਬਿਸਮ ਹੋਇ ਜਾਏ। ਹਮ ਜੈਸੇ ਅਪਰਾਧੀ ਅਵਰ ਕੋਈ ਰਾਖੈ, ਜੈਸੇ ਹਮ ਸਤਿਗੁਰ ਰਾਖ ਲਈਏ ਛਡਾਏ। ਤੋ ਗੁਰ ਪਿਤਾ ਤੂ ਹੈ ਗੁਰ ਮਾਤਾ, ਤੋ ਗੁਰ ਬੰਦਪ ਮੇਰਾ ਸਖਾ ਸਖਾਏ। ਡੰਡਉਤ ਬੰਦਨ ਅਨੇਕ ਬਾਰ। ਸਰਬ ਕਲਾ ਸਮਰਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜਾਉ ਬੋਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਪਰਮ ਸਨਮਾਨ ਤੇ ਸਤਿਕਾਰਯੋਗ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਗੁਰਬਖਸ਼ੀ ਫਤਿਹ ਸਵੀਕਾਰ ਕਰਿਓ। ਕੋਈ ਵੀ ਰਸਨਾ ਮੇਰੇ ਵੀ ਵਾਂਝੀ ਨਾ ਰਹੇ। ਅਦਬ ਸਹਿਤ ਸਾਰੀ ਸੰਗਤ ਉਚਾਰਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਤਿਗੁਰੂ ਚਵਰ ਤਖਤ ਛਤਰਾਂ ਦੇ ਮਾਲਕ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਸਿੱਖ ਕੌਮ ਦੇ ਮਹਾਨ ਸ਼ਹੀਦ ਮਹਾਨ ਜਰਨੈਲ ਸਿੰਘ ਸਾਹਿਬ ਧੰਨ ਧੰਨ ਅਮਰ ਸ਼ਹੀਦ ਜਥੇਦਾਰ baba hanuman singh ji ਮਹਾਰਾਜ, ਕੌਮ ਦੇ ਮਹਾਨ ਸ਼ਹੀਦਾਂ ਦੇ ਪਵਿੱਤਰ ਚਰਨਾਂ ਨਾਲ ਨਿਵਾਜੀ ਪਾਵਨ ਧਰਤੀ ਸ਼ਹੀਦੀ ਅਸਥਾਨ Gurudwara Singh ਸ਼ਹੀਦਾਂ ਸੋਹਾਣਾ ਵਿਖੇ ਸੰਧਿਆ ਦੇ ਦੀਵਾਨ ਅੰਦਰ ਆਪ ਸਮੁੱਚੀਆਂ ਗੁਰਸਿੱਖ ਸੰਗਤਾਂ ਦੂਰੋਂ ਨੇੜੋਂ ਚੱਲ ਕੇ ਗੁਰੂ ਚਰਨਾਂ ਅੰਦਰ ਸੰਗਤ ਰੂਪ ਦੇ ਵਿੱਚ ਆਪ ਜੀ ਹਾਜ਼ਰੀ ਭਰ ਰਹੇ ਹੋ। ਸਤਿਗੁਰੂ ਜੀ ਨੇ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ ਸਤ ਸੰਗਤ ਕਰਨ ਦਾ, ਗੁਰੂ ਗੋਦ ਅੰਦਰ ਬੈਠਣ ਦਾ ਸੁਭਾਗ ਸਮਾਂ ਮੇਰੇ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ। ਆਓ ਇਸ ਸਫਲੇ ਸਮੇਂ ਨੂੰ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚੋਂ ਲਾਹਾ ਲੈ ਕੇ ਹੋਰ ਵੀ ਇਹਨੂੰ ਉੱਤਮ ਤੇ ਸੁਭਾਗਾ ਸਮਾਂ ਬਣਾ ਸਕੀਏ। ਗੁਰੂ ਪਾਤਸ਼ਾਹ ਜੀ ਕਿਰਪਾ ਬਖਸ਼ਿਸ਼ ਰਹਿਮਤ ਕਰਨ ਆਓ। ਵਿਚਾਰ ਦੇ ਨਾਲ ਆਪਾਂ ਸਾਰਿਆਂ ਜੁੜਨ ਦਾ ਯਤਨ ਕਰਨਾ ਹੈ। ਇੱਕ ਵਾਰ ਸਾਰੀ ਹੀ ਸੰਗਤ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਗੁਰੂ ਚਰਨਾਂ ਦਾ ਧਿਆਨ ਧਰਦੇ ਹੋਏ ਅਸੀਸਾਂ ਬਖਸ਼ੋ। ਉਚਾਰਨ ਕਰੋ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਕੱਲ੍ਹ ਦਾ ਜਿਹੜਾ ਆਉਣ ਵਾਲਾ ਦਿਨ ਆ, ਇਹ ਉਹ ਮਹਾਨ ਤੇ ਪਾਵਨ ਪਵਿੱਤਰ ਦਿਵਸ ਹੈ। ਇਸ ਦਿਨ ਧੰਨ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਪੰਥ ਦੇ ਵਾਲੀ ਮੇਰੇ ਦਾਤਾ ਨੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਕੇਸਗੜ੍ਹ ਸਾਹਿਬ ਦੀ ਪਹਾੜੀ ਦੇ ਉੱਪਰ, ਜਿੱਥੇ ਅੱਜ ਸਾਡਾ ਪਾਵਨ ਤਖਤ ਕੇਸਗੜ੍ਹ ਸਾਹਿਬ ਬਣਿਆ ਹੋਇਆ, ਇਸ ਜਗ੍ਹਾ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਚਾਸੀ ਤੇ ਨੱਬੇ ਹਜ਼ਾਰ ਦਾ ਇਕੱਠ ਆ। ਐਡੇ ਵੱਡੇ ਇਕੱਠ ਦੇ ਵਿੱਚੋਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਪੰਜਾਂ ਦੀ ਚੋਣ ਕਰਦੇ ਆ। ਅੰਮ੍ਰਿਤ ਦੀ ਦਾਤ ਦੇ ਕੇ ਕਿੰਨੀਆਂ ਰਹਿਮਤਾਂ, ਕਿੱਡੀਆਂ ਬਖਸ਼ਿਸ਼ਾਂ ਸਾਹਿਬ ਸਤਿਗੁਰੂ ਜੀ ਨੇ ਵਰਤਾਈਆਂ। ਮੈਂ ਅੰਮ੍ਰਿਤ ਵੇਲੇ ਵੀ ਆਪ ਜੀ ਨੂੰ ਜਿੱਥੋਂ ਬੇਨਤੀ ਆਪ ਜੀ ਨਾਲ ਸਾਂਝੀ ਕਰ ਰਿਹਾ ਸਾਂ, ਆਓ ਇੱਕ ਵਾਰ ਫਿਰ ਤੋਂ ਉਹ ਸਾਰਾ ਹੀ ਪ੍ਰਕਰਨ ਆਪ ਜੀ ਦੇ ਨਾਲ ਮੈਂ ਸਾਂਝਾ ਕਰਾਂਗਾ। ਵਿਸਾਖੀ ਕਦੋਂ ਮਨਾਉਣ ਜਾਣ ਲੱਗੀ ਆ ਔਰ ਸਾਡਾ ਇਸ ਵਿਸਾਖ ਦੇ ਮਹੀਨੇ ਦੇ ਨਾਲ ਕੀ ਸੰਬੰਧ ਆ। ਇਤਿਹਾਸ ਤੇ ਕੁਝ ਪੰਨੇ ਨੇ, ਉਹ ਆਪਾਂ ਸਾਰੇ ਰਲ ਮਿਲ ਕੇ ਸਾਂਝੇ ਕਰਨ ਦੇ ਯਤਨ ਕਰਾਂਗੇ। ਜਿੰਨਾ ਹੋ ਸਕਿਆ ਓਨਾ ਆਪ ਜੀ ਦੇ ਨਾਲ ਵੱਧ ਤੋਂ ਵੱਧ ਬੇਨਤੀ ਅੱਜ ਕਰਾਂਗਾ, ਬਾਕੀ ਰਹਿੰਦੇ ਨੂੰ ਆਪਾਂ ਕੱਲ੍ਹ ਨੂੰ ਦੇਖਾਂਗੇ। ਧੰਨ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਸੰਸਾਰ ਨੂੰ, ਜਗਤ ਨੂੰ ਤਾਰਦੇ ਹੋਏ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਮੁੱਚੀ ਮਾਨਵਤਾ ਦਾ ਭਲਾ ਕੀਤਾ। ਸ਼ਬਦ ਦੇ ਨਾਲ, ਉਪਦੇਸ਼ ਦੇ ਰਾਹੀਂ ਉਹਨਾਂ ਦੇ ਧਰਮ ਦੇ ਵਿੱਚੋਂ ਉਹਨਾਂ ਨੂੰ ਗਿਆਨ ਕਰਾ ਕੇ ਜਿਹੜੇ ਕੋਈ ਭੁੱਲੇ ਭਟਕੇ ਸਨ ਉਹਨਾਂ ਨੂੰ ਸਹੀ ਰਸਤੇ ਲਾਏ। ਤੇ ਇਹ ਯਾਦ ਰੱਖਣਾ, ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਇਸ ਧਰਤੀ ਦੇ ਉੱਤੇ, ਸੰਸਾਰ ਜਗਤ ਦੇ ਉੱਤੇ ਸਤਿਗੁਰੂ ਪ੍ਰਕਾਸ਼ ਧਾਰਨ ਕਰਦੇ ਆ ਚੌਦਾਂ ਸੌ ਉਣੱਤਰ ਦੇ ਅੰਦਰ। ਕਈ ਸਰੋਤਾਂ ਦੇ ਵਿੱਚ ਗੱਲ ਵਿਸਾਖ ਦੇ ਮਹੀਨੇ ਦੀ ਲਿਖੀ ਗਈ ਕਿ ਮਹਾਰਾਜ ਨੇ ਵਿਸਾਖ ਦੇ ਅੰਦਰ ਪ੍ਰਕਾਸ਼ ਧਾਰਨ ਕੀਤਾ, ਪਰ ਹਾਲਾਂਕਿ ਪੁਰਾਤਨ ਜਿਹੜੀਆਂ ਜਨਮ ਸਾਖੀਆਂ ਨੇ ਉਹਨਾਂ ਦੇ ਵਿੱਚ ਸਾਰੇ ਹੀ ਈਵਨ ਕਿ ਵਿਦਵਾਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੋਇਆ ਹੈ, ਭਾਈ ਬਾਲੇ ਵਾਲੀ ਜਿਹੜੀ ਜਨਮ ਸਾਖੀ ਪ੍ਰਾਪਤ ਆ ਨਾ, ਜੋ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਜਦੋਂ ਉਸ ਜਨਮ ਪੱਤਰੀ ਨੂੰ ਮੰਗਵਾਉਂਦੇ, ਜਿਹਦੇ ਆਧਾਰ ਦੇ ਉੱਤੇ ਸ੍ਰੀ ਗੁਰੂ ਨਾਨਕ ਪ੍ਰਕਾਸ਼ ਲਿਖਿਆ ਗਿਆ, ਉਹਦੇ ਵਿੱਚ ਜ਼ਿਕਰ ਕੱਤਕ ਦੇ ਮਹੀਨੇ ਦਾ ਹੀ ਆਇਆ ਕਿ ਕੱਤਕ ਦੇ ਮਹੀਨੇ ਦੀ ਜਿਹੜੀ ਪੂਰਨਮਾਸ਼ੀ ਆ ਉਸ ਦਿਨ ਸਤਿਗੁਰਾਂ ਦਾ ਪ੍ਰਕਾਸ਼ ਹੁੰਦਾ ਹੈ। ਮੇਰੇ ਦਾਤਾ ਜਗਤ ਨੂੰ ਤਾਰਨਹਾਰੇ ਸਤਿਗੁਰੂ ਪਾਤਸ਼ਾਹ ਜੀ ਨੇ ਅੰਦਰ ਸਭ ਦੇ ਠੰਡ ਵਰਤਾਈ ਹੈ। ਜਿਸ ਦਿਨ ਸਤਿਗੁਰੂ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਮੇਰੇ ਦਾਤਾ ਆਏ ਆ, ਉਸ ਦਿਨ ਮੋਦੀ ਖਾਨੇ ਦੇ ਵਿੱਚ ਲੰਬਾ ਸਮਾਂ ਕਾਰ ਕੀਤੀ ਆ। ਇੱਕ ਦਿਨ ਸਤਿਗੁਰੂ ਪਾਤਸ਼ਾਹ ਵੇਈ ਦੇ ਕੰਢੇ ਗਏ ਆ, ਇਸ਼ਨਾਨ ਕਰਨ ਵਾਸਤੇ ਗਏ। ਇਤਿਹਾਸ ਕਹਿੰਦਾ ਹੈ ਕਿ ਵਰੁਣ ਦੇਵਤੇ ਸਤਿਗੁਰਾਂ ਬੇਨਤੀ ਕੀਤੀ ਹੈ ਸਤਿਗੁਰਾਂ ਨੂੰ ਕਿ ਤੁਹਾਨੂੰ ਅਕਾਲ ਪੁਰਖ ਜੀ ਨੇ ਯਾਦ ਕੀਤਾ ਹੈ। ਚੁੱਭੀ ਮਾਰਦੇ ਆ ਵੇਈ ਨਦੀ ਦੇ ਰਸਤੇ ਹੀ ਸਤਿਗੁਰੂ ਪਾਤਸ਼ਾਹ ਅਕਾਲ ਪੁਰਖ ਦੇ ਕੋਲ ਗਏ ਨੇ। ਤੇ ਯਾਦ ਰੱਖਿਓ, ਇੱਕ ਦਿਨ ਸਾਰਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਸਮਾਂ ਬੀਤ ਗਿਆ, ਮਹਾਰਾਜ ਜਲ ਚੋਂ ਬਾਹਰ ਨਹੀਂ ਆਏ। ਜਦੋਂ ਰਾਤ ਹੋਈ ਨਾ, ਰਾਤ ਵੀ ਲੰਘ ਗਈ ਤੇ ਦੂਸਰਾ ਦਿਨ ਜਦੋਂ ਸਵੇਰ ਦਾ ਚੜ੍ਹਿਆ, ਸੇਵਾਦਾਰ ਨੇ ਆ ਕੇ ਸਾਰਾ ਦੱਸ ਦਿੱਤਾ। ਸਭ ਤੋਂ ਪਹਿਲਾਂ ਜੈ ਰਾਮ ਜੀ ਨੂੰ ਦੱਸਿਆ, ਉਸ ਤੋਂ ਬਾਅਦ ਭੈਣ ਨਾਨਕੀ ਨੂੰ ਵੀ ਇਸ ਗੱਲ ਦਾ ਪਤਾ ਲੱਗਿਆ। ਨਗਰ ਦੇ ਵਿੱਚ, ਇਲਾਕੇ ਦੇ ਵਿੱਚ, ਸਾਰੇ ਪਾਸੇ ਦੌਲਤ ਖਾਨ ਨਵਾਬ, ਇਹਨਾਂ ਸਾਰਿਆਂ ਨੂੰ ਜਦੋਂ ਪਤਾ ਲੱਗਿਆ ਗੁਰੂ ਨਾਨਕ ਸਾਹਿਬ ਜੀ ਵੇਈ ਦੇ ਵਿੱਚ ਗਏ ਸਨ ਤੇ ਉਸ ਤੋਂ ਬਾਅਦ ਬਾਹਰ ਨਹੀਂ ਆਏ। ਕਈ ਲੋਕ ਜਿਹੜੇ ਇਸ ਗੱਲ ਦੀ ਈਰਖਾ ਕਰਦੇ ਸਨ ਵੀ ਮੋਦੀ ਖਾਨੇ 'ਚ ਬੈਠੇ ਸਭ ਕੁਝ ਹੀ ਲੁਟਾਈ ਜਾਂਦੇ ਆ, ਉਹਨਾਂ ਨੇ ਇਸ ਗੱਲ ਨੂੰ ਦਿਮਾਗ ਦੇ ਵਿੱਚ ਰੱਖਿਆ ਤੇ ਗੱਲ ਇੱਕੋ ਹੀ ਪ੍ਰਚਾਰੀ ਗਈ ਕਿ ਘਾਟਾ ਪੈ ਗਿਆ ਹੋਏਗਾ ਤਾਂ ਕਰਕੇ ਵੇਈ ਦੇ ਵਿੱਚ ਛਾਲ ਮਾਰ ਦਿੱਤੀ ਆ। ਬੜਾ ਲੋਕਾਂ ਨੇ ਇਹੋ ਜਿਹਾ ਕੁਝ ਕਿਹਾ, ਪਰ ਯਾਦ ਰੱਖਣਾ, ਇਸ ਨਗਰ ਦੀਆਂ ਔਰਤਾਂ ਵੀ ਬੇਬੇ ਨਾਨਕੀ ਦੇ ਕੋਲ ਜਦੋਂ ਬੈਠਣ ਆਉਂਦੀਆਂ ਨੇ, ਭੈਣ ਤੇਰਾ ਵੀਰ ਕਿੱਡਾ ਚੰਗਾ ਸੀ, ਕਿੰਨਾ ਇੱਥੇ ਸਾਰੇ ਲੋਕ ਆ ਕੇ ਉਹਨਾਂ ਤੋਂ ਲੈ ਕੇ ਜਾਂਦੇ ਸਨ, ਕਿੰਨੀ ਵਧੀਆ ਕਾਰ ਕਰਦਾ ਸੀ, ਪਰ ਕਹਿਣ ਲੱਗੇ ਵੀ ਉਹ ਤਾਂ ਡੁੱਬ ਗਿਆ। ਤੇ ਭੈਣ ਨਾਨਕੀ ਸਾਰਿਆਂ ਦੀਆਂ ਗੱਲਾਂ ਸੁਣਦੀ ਗਈ, ਸੁਣਦੀ ਗਈ ਤੇ ਇੱਕ ਦਿਨ ਫਿਰ ਇੱਕੋ ਹੀ ਗੱਲ ਕਹਿ ਦਿੱਤੀ ਹੈ ਸਾਰਿਆਂ ਨੂੰ, ਕਹਿਣ ਲੱਗੀ ਮੇਰਾ ਵੀਰ ਡੁੱਬਿਆ ਨਹੀਂ, ਉਹ ਤਾਂ ਡੁੱਬਦਿਆਂ ਨੂੰ ਤਾਰਨ ਵਾਸਤੇ ਆਇਆ ਹੋਇਆ ਹੈ, ਉਹ ਡੁੱਬਿਆ ਨਹੀਂਗਾ, ਡੁੱਬਦਿਆਂ ਨੂੰ ਤਾਰਨਹਾਰ ਹੈ। ਅੱਜ ਸਮਾਂ ਆਇਆ, ਤੀਜੇ ਦਿਨ ਸਤਿਗੁਰੂ ਪਾਤਸ਼ਾਹ ਵੇਈ ਦੇ ਵਿੱਚੋਂ ਬਾਹਰ ਆਉਂਦੇ ਆ।
ਨਾ ਤਾਂ ਘਰ ਆਏ, ਨਾ ਜਿੱਥੇ ਮਹਾਰਾਜ ਜੀ ਮੋਦੀ ਖਾਨੇ ਦੀ ਕਾਰ ਕਰ ਉੱਥੇ ਵੀ ਨਹੀਂ ਗਏ ਕਿ ਜਿੱਥੇ ਹੱਟ ਸਾਹਿਬ ਸਥਾਨ ਹੈ ਇੱਥੇ ਵੀ ਨਹੀਂ ਆਏ। ਸਤਿਗੁਰੂ ਪਾਤਸ਼ਾਹ ਗਏ ਨੇ ਜੀ ਸ਼ਮਸ਼ਾਨ ਘਾਟ ਜਿਹੜਾ ਬਣੇ ਹੋਏ ਆ, ਉੱਥੇ ਚਲੇ ਗਏ। ਇੱਥੇ ਅੱਜ ਜਦੋਂ ਬੈਠੇ ਆ ਸਤਿਗੁਰੂ ਪਾਤਸ਼ਾਹ ਜੀ ਨੂੰ ਕਈਆਂ ਨੇ ਜਦੋਂ ਦੇਖਿਆ, ਲੰਘਦੇ ਟੱਪਦੇ ਦੇਖਦੇ ਆ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲਈ ਬੜਾ ਕੁਝ ਉਲਟ ਪੁਲਟ ਬੋਲਦੇ ਰਹੇ। ਮਹਾਰਾਜ ਨੇ ਬਾਣੀ ਵਿੱਚ ਆਪ ਵੀ ਇਹ ਸ਼ਬਦ ਵਰਤਿਆ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਨਾ ਕੋਈ ਆਖੈ ਭੂਤਨਾ, ਕੋਈ ਕਹੇ ਬੇਤਾਲਾ, ਕਹਿੰਦੇ ਕੋਈ ਭੂਤਨਾ ਕਹਿੰਦਾ, ਕੋਈ ਬੇਤਾਲਾ, ਕਿਸੇ ਤਰ੍ਹਾਂ ਤਰ੍ਹਾਂ ਦੇ ਸ਼ਬਦ ਸਤਿਗੁਰਾਂ ਦੇ ਲਈ ਵਰਤੇ ਗਏ। ਪਰ ਜਿਹੜਾ ਸੇਵਾਦਾਰ ਪਿਆਰ ਰੱਖਣ ਵਾਲਾ ਸੀ, ਅੱਜ ਸਤਿਗੁਰਾਂ ਦੇ ਕੋਲੇ ਜਦੋਂ ਪਹੁੰਚਿਆ ਨਾ, ਉਹਨੇ ਬੇਨਤੀ ਕੀਤੀ, ਕਹਿਣ ਲੱਗੇ ਸਤਿਗੁਰੂ ਜੀ ਮੈਨੂੰ ਲੰਬਾ ਸਮਾਂ ਹੋ ਗਿਆ ਵੀ ਇੱਥੇ ਖੜਿਆ ਨੂੰ। ਭਾਈ ਬਾਲੇ ਦਾ ਜ਼ਿਕਰ ਕੀਤਾ ਇਤਿਹਾਸ ਦੇ ਅੰਦਰ। ਭਾਈ ਬਾਲਾ ਕਹਿਣ ਲੱਗਾ, ਦਾਤਾ ਬਹੁਤ ਲੰਬਾ ਸਮਾਂ, ਕੱਲ ਸਵੇਰ ਵੀ ਲੰਘੀ, ਰਾਤ ਵੀ ਲੰਘ ਗਈ, ਕੱਲ ਦਾ ਦਿਨ ਵੀ ਲੰਘ ਗਿਆ, ਰਾਤ ਵੀ ਲੰਘ ਗਈ, ਅੱਜ ਤੀਜਾ ਦਿਨ ਆਇਆ। ਤੁਸੀਂ ਤੀਜੇ ਦਿਨ ਪਾਣੀ ਦੇ ਵਿੱਚੋਂ ਬਾਹਰ ਨਿਕਲੇ ਹੋ, ਘਰ ਵੱਲ ਨਹੀਂ ਆਏ, ਮੋਦੀ ਖਾਨੇ ਵਿੱਚ ਨਹੀਂ ਗਏ, ਇਸ ਧਰਤੀ ਦੇ ਉੱਤੇ ਸ਼ਮਸ਼ਾਨ ਘਾਟ ਦੀ ਧਰਤੀ ਤੇ ਆ ਕੇ ਬੈਠ ਗਏ, ਕੀ ਕਾਰਨ ਹੈ ਇੱਥੇ ਬੈਠਣ ਦਾ? ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਮੁਸਕਰਾਉਂਦਿਆਂ ਇੱਕ ਬਚਨ ਕਿਹਾ, ਕਹਿਣ ਲੱਗੇ ਬਾਲਿਆ ਮੈਂ ਕਹਿੰਦੇ ਇੱਕ ਨਵੇਂ ਧਰਮ ਦੀ ਸ਼ੁਰੂਆਤ ਕਰਨੀ ਆ। ਯਾਦ ਰੱਖਣਾ, ਸਿੱਖਾਂ ਦੇ ਮੁੱਢਲੇ ਗੁਰੂ ਨੇ ਧੰਨ ਗੁਰੂ ਨਾਨਕ ਸਾਹਿਬ, ਸਿੱਖੀ ਧਰਮ ਆਰੰਭ ਤਾਂ ਗੁਰੂ ਨਾਨਕ ਸਾਹਿਬ ਤੋਂ ਹੁੰਦੀ ਹੈ ਜੀ। ਫਿਰ ਇੱਕ ਬੇਨਤੀ ਕੀਤੀ, ਕਹਿੰਦੇ ਜੀ ਜਦੋਂ ਕੋਈ ਨਵਾਂ ਕੰਮ ਸ਼ੁਰੂ ਕੀਤਾ ਜਾਂਦਾ ਹੈ, ਨਵਾਂ ਕਾਰਜ ਕੋਈ ਵੀ ਸ਼ੁਰੂ ਕਰਦਾ, ਮੰਨ ਲਓ ਹੁਣ ਆਪਾਂ ਕਈ ਵਾਰੀ ਕੋਈ ਘਰ ਬਣਾਉਂਦਾ ਹੈ, ਕੋਈ ਕਿਸੇ ਤਰ੍ਹਾਂ ਦਾ ਕੋਈ ਕਾਰਜ ਸ਼ੁਰੂ ਕਰਦਾ ਹੈ, ਅਰਦਾਸਾਂ ਕਰਾਈਆਂ ਜਾਂਦੀਆਂ ਨੇ, ਅਖੰਡ ਪਾਠ ਸਾਹਿਬ, ਕਿੰਨਾ ਕੁਝ ਬਾਣੀ ਦਾ ਪ੍ਰਵਾਹ ਚੱਲਦਾ ਹੈ ਨਾ ਕਿ ਨਵਾਂ ਕਾਰਜ ਸ਼ੁਰੂ ਕਰਦਾ ਹੈ। ਉਹਨਾਂ ਸਮਿਆਂ ਦੇ ਅੰਦਰ ਧਾਰਮਿਕ ਅਸਥਾਨ ਜਾਂ ਤਾਂ ਸ਼ਿਵਦ ਵਾਲੇ ਸਨ ਜੀ, ਮੰਦਰ ਸਨ ਜਾਂ ਮਸੀਤਾਂ ਸਨ, ਆਹੀ ਕੁਝ ਸੀ ਨਾ। ਕਹਿੰਦੇ ਜੀ ਜਦੋਂ ਵੀ ਕੋਈ ਧਰਮ ਦੀ ਜਾਂ ਕੋਈ ਕਿਸੇ ਚੀਜ਼ ਨੂੰ ਨਵੀਂ ਚੀਜ਼ ਦੀ, ਨਵੇਂ ਕੰਮ ਦੀ ਸ਼ੁਰੂਆਤ ਕਰਨੀ ਹੁੰਦੀ ਆ, ਲੋਕ ਧਾਰਮਿਕ ਸਥਾਨਾਂ ਤੇ ਜਾ ਕੇ ਗੱਲਾਂ ਸ਼ੁਰੂ ਕਰਦੇ ਆ। ਤੁਸੀਂ ਇਸ ਸ਼ਮਸ਼ਾਨ ਘਾਟ ਦੀ ਧਰਤੀ ਤੇ ਆ ਕੇ ਬੈਠ ਗਏ, ਇੱਕ ਗੱਲ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਇਹ ਕਿਹੜਾ ਇਹੋ ਜਿਹਾ ਧਰਮ ਆ ਜਿਹੜਾ ਇਸ ਸ਼ਮਸ਼ਾਨ ਘਾਟ ਦੀ ਧਰਤੀ ਤੇ ਬੈਠ ਕੇ ਤੁਸੀਂ ਨਵੇਂ ਧਰਮ ਦੀ ਪਿਰਤ ਪਾਉਣ ਲੱਗੇ ਹੋ, ਇੱਥੋਂ ਗੱਲ ਸ਼ੁਰੂ ਕਰਨ ਲੱਗੇ ਹੋ, ਗੱਲ ਕੀ, ਕਾਰਨ ਕੀ ਦੱਸੋ? ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਇੱਥੇ ਆਉਣ ਦਾ ਕਾਰਨ ਇਹ ਆ, ਪਹਿਲੀ ਗੱਲ ਤਾਂ ਸਤਿਗੁਰੂ ਕਹਿਣ ਲੱਗੇ ਬਾਲਿਆ।